ਜੀ, ਸਵਾਗਤ ਹੈ ਤੁਹਾਡਾ Malwa farm information channel ਤੇ। ਹੁਣ ਝੋਨੇ ਦੇ ਵਿੱਚ ਬਹੁਤ ਸਾਰੇ ਪੱਤੇ ਨੇ ਜਿਹੜੇ ਉਹ ਲਗਭਗ ਲਾਲ ਹੋਣ ਵੱਲ ਜਾ ਰਹੇ ਨੇ, ਪੱਤੇ ਲਾਲ ਜਿਹੇ ਹੋਈ ਜਾਂਦੇ ਆ, ਉੱਤੋਂ ਗੋਲ ਜਿਹੇ ਹੋ ਕੇ, ਕਹਿਣ ਦਾ ਭਾਵ ਪੱਤੇ ਮੱਚ ਜੇ ਰਹੇ ਆ ਝੋਨਿਆਂ ਦੇ। ਇਹ ਕੀ ਕਾਰਨ ਆ? ਇਹਦੇ ਨਾਲ ਕਿੰਨਾ ਕੁ ਝਾੜ 'ਤੇ ਫਰਕ ਪੈ ਸਕਦਾ ਜਾਂ ਇਹਦਾ ਕਿਹੜੀ ਸਟੇਜ 'ਤੇ ਜ਼ਿਆਦਾ ਨੁਕਸਾਨ ਆ? ਕੀ ਬੀ ਐਲ ਵੀ ਵਾਇਰਸ ਆ ਜਿਹੜਾ ਉਹ ਝੋਨੇ ਦੇ ਵਿੱਚ ਅਟੈਕ ਕਰ ਰਿਹਾ? ਆਪਾਂ ਕੀ ਕਰ ਸਕਦੇ ਹਾਂ? ਜਾਂ ਜਾਂ ਬਿਲਕੁਲ ਹੁਣ ਕੁਛ ਵੀ ਕਰਨ ਦੀ ਲੋੜ ਨਹੀਂ। ਵੀਡੀਓ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਚੀਜ਼ ਨੂੰ ਜ਼ਰੂਰ ਧਿਆਨ 'ਚ ਰੱਖਿਓ, ਕਿਉਂਕਿ ਆਪਣੇ ਚੈਨਲ ਨਾਲ ਜੁੜੇ ਹੋਏ ਬਹੁਤ ਸਾਰੇ ਕਿਸਾਨ ਭਰਾ ਨੇ ਜਿਨ੍ਹਾਂ ਨੇ ਬਹੁਤ ਵਾਰੀ ਸੁਕਰਾਤ ਦਾ ਨਾਮ ਸੁਣਿਆ ਹੋਊਗਾ ਜਾਂ ਉਹਦੇ ਬਾਰੇ ਪੜ੍ਹਿਆ ਹੋਊਗਾ, ਉਹਦੀ ਮੌਤ ਦਾ ਕਾਰਨ, ਉਹਦੀ ਮੌਤ ਬਾਰੇ, ਉਹਨੂੰ ਕਿਸ ਤਰ੍ਹਾਂ ਜ਼ਹਿਰ ਦਿੱਤੀ ਗਈ ਸੀ ਉਸ ਬਾਰੇ। ਪਰ ਸੁਕਰਾਤ ਬਾਰੇ ਇੱਕ ਲੇਖਕ ਨੇ ਲਿਖਿਆ ਸੀ ਕਿ ਜੇਕਰ ਉਹ ਜ਼ਹਿਰ ਦਾ ਪਿਆਲਾ ਨਾ ਪੀਂਦਾ ਤਾਂ ਸ਼ਾਇਦ ਉਹ ਮਰ ਜਾਂਦਾ। ਸੋ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਤਾਂ ਆਪਾਂ ਗੱਲ ਕਰਦੇ ਹਾਂ ਕਿਸਾਨ ਭਰਾਵੋ ਝੋਨੇ ਦੀ ਫਸਲ ਬਾਰੇ। ਉਸ ਤੋਂ ਪਹਿਲਾਂ YouTube 'ਤੇ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਿਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤੇ ਜੇਕਰ Facebook page 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਹੁਣ ਝੋਨੇ ਦੀ ਸਟੇਜ ਆ ਜਿਹੜੀ, ਇੱਕ ਤਾਂ ਆਹ ਸਟੇਜ 'ਤੇ ਝੋਨਾ ਚੱਲ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋਗੇ ਬਿਲਕੁਲ ਪੱਕਣ ਵੱਲ ਜਾ ਰਿਹਾ, ਅੱਸੀ ਪਚਾਸੀ ਪਰਸੈਂਟ ਆ ਜਿਹੜੇ ਇਹਦੇ ਦਾਣੇ ਉਹ ਪੱਕ ਚੁੱਕੇ ਨੇ। ਇੱਥੇ ਤੁਸੀਂ ਧਿਆਨ ਰੱਖਣਾ ਹੁੰਦਾ ਸਿਰਫ ਤੇ ਸਿਰਫ ਆਪਣੇ ਪਾਣੀ ਦਾ, ਖੇਤ ਦੇ ਵਿੱਚ ਆਉਣ ਵਾਲੀ ਫਸਲ ਦੇ ਵਿੱਚ ਗਿੱਲ ਦਾ, ਕਿਉਂਕਿ ਇਹ ਝੋਨਾ ਜਿਹੜਾ ਕਾਫੀ ਹੱਦ ਤੱਕ ਪੱਕ ਚੁੱਕਿਆ ਹੈਗਾ। ਇਸ ਦੇ ਉੱਪਰ ਹੁਣ ਜੇ ਇਸ ਤਰੀਕੇ ਦੇ ਪੱਤੇ ਹੋ ਰਹੇ ਨੇ ਜਿਹੜੇ ਹੁਣ ਜਿਵੇਂ ਕਿਹਾ ਤੁਸੀਂ ਦੇਖ ਰਹੇ ਹੋ, ਇਹ ਪੱਤਿਆਂ ਦੇ ਵਿੱਚ ਬੀ ਐਲ ਬੀ ਦਾ ਅਟੈਕ ਆ, ਪਛੇਤੀ ਬੀ ਐਲ ਬੀ ਆਈ ਆ। ਜਿਵੇਂ ਕਿ ਪਿਛਲੇ ਸਾਲਾਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਲੇਟ ਬੀ ਐਲ ਬੀ ਆਈ ਸੀ, ਉੱਥੇ ਬੀ ਐਲ ਬੀ ਆਉਣ ਨਾਲ ਨੁਕਸਾਨ ਬਿਲਕੁਲ ਨਹੀਂ ਹੋਇਆ। ਇਸ ਝੋਨੇ ਦਾ ਵੀ ਬਿਲਕੁਲ ਨੁਕਸਾਨ ਨਹੀਂ ਹੋਊ। ਜਿਹੜੇ ਝੋਨੇ ਦੀ ਸਟੇਜ ਹੈ ਇਸ ਤਰੀਕੇ ਦੀ ਹੈਗੀ ਆ, ਉਹਦਾ ਨੁਕਸਾਨ ਬਿਲਕੁਲ ਨਹੀਂ ਹੁੰਦਾ। ਵਿੱਚ ਝੋਨੇ ਇਸ ਤਰੀਕੇ ਦੇ ਨੇ, ਜਿਵੇਂ ਕਿ ਥੋੜ੍ਹਾ ਜਿਹਾ ਇੱਧਰੋਂ ਜੇ ਆ ਕੇ ਤਾਂ ਲੱਗੀ ਆ ਇਹਨੂੰ ਸੇਕ ਜਿਹਾ, ਪਰ ਜ਼ਿਆਦਾਤਰ ਹਰਾ ਝੋਨਾ ਗਾ ਇਹ ਅਤੇ ਪਰ ਇਸ ਝੋਨੇ ਦੇ ਵਿੱਚ ਕਿਤੇ ਨਾ ਕਿਤੇ ਨੁਕਸਾਨ ਦੀ ਦਰ ਘੱਟ ਹੋਊਗੀ। ਪਰ ਜਿਹੜਾ ਹਰਾ ਝੋਨਾ ਤੁਸੀਂ ਪਿੱਛੇ ਜਿਹੇ ਦੇਖਿਆ ਹੈਗਾ, ਇਹਦੇ ਵਿੱਚ ਨੁਕਸਾਨ ਹੋਊਗਾ ਪੱਕਾ ਡੈਫੀਨੇਟਲੀ। ਪਰ ਹੁਣ ਇੱਥੇ ਕੀ, ਪਰ ਹੁਣ ਅਸਲ ਦੇ ਵਿੱਚ ਕੀ ਚੱਲ ਰਿਹਾ ਨਾ, ਇਸ ਵੀਡੀਓ ਦੇ ਵਿੱਚ ਹੋ ਸਕਦਾ ਕੋਈ ਕਿੰਤੂ ਪਰੰਤੂ ਹੋਵੇ ਕਿ ਕਿਉਂਕਿ ਬਹੁਤ ਸਾਰੇ ਪ੍ਰਕਾਰ ਦੇ ਇਸ ਚੀਜ਼ ਬਾਰੇ ਜਿਹੜਾ ਆਪਾਂ ਕਹਿ ਲਈਏ ਕਿ ਸੋਸ਼ਲ ਮੀਡੀਆ ਦੇ ਉੱਤੇ ਆ ਰਿਹਾ ਹੈਗਾ ਕਿ ਇਹ ਬੀ ਐਲ ਵੀ ਨਹੀਂ, ਇਹ ਮੌਸਮ ਦੇ ਨਾਲ ਹੋਇਆ ਜਾਂ ਕਿਸ ਤਰੀਕੇ ਦੇ ਨਾਲ ਹੋਇਆ। ਕਿਉਂਕਿ ਦੇਖੋ, ਬਿੱਲੀ ਨੂੰ ਦੇਖ ਕੇ ਜੇਕਰ ਕਬੂਤਰ ਅੱਖਾਂ ਮੀਚ ਲੇ ਤਾਂ ਉਹ ਬਿੱਲੀ ਨਹੀਂ ਗਾਇਬ ਹੁੰਦੀ, ਉਹਨੂੰ ਦੇਖਣੋਂ ਹਟ ਜਾਂਦੀ ਹੈ, ਪਰ ਉਹਦੇ 'ਤੇ ਅਟੈਕ ਹੋ ਜਾਂਦਾ ਕਬੂਤਰ 'ਤੇ, ਕਬੂਤਰ ਮਾਰਿਆ ਜਾਂਦਾ। ਇਹੀ ਚੀਜ਼ ਕਈ ਵਾਰੀ ਕੀ ਹੁੰਦਾ ਨਾ, ਜਿਵੇਂ ਕਿ ਤੁਸੀਂ ਫੋਨ ਕਰਦੇ ਹੋ ਜਿਸ ਵੀ ਚੈਨਲ ਨਾਲ, ਜਿਸ ਵੀ ਭਰਾ ਨਾਲ ਤੁਸੀਂ ਜੁੜੇ ਹੋ, ਤਾਂ ਫੋਨ ਕਰਕੇ ਜਦੋਂ ਫੋਟੋਆਂ ਵਗੈਰਾ ਸੈਂਡ ਕਰਦੇ ਹੋ ਤਾਂ ਇਸ ਤਰੀਕੇ ਦੇ ਤੁਹਾਡੇ ਖੇਤਾਂ ਦੇ ਵਿੱਚ ਪੱਤੇ ਹੁੰਦੇ ਨੇ ਹੋਏ, ਤਾਂ ਉੱਥੇ ਤੁਹਾਨੂੰ ਕਿਹਾ ਜਾਂਦਾ ਕਿ ਇਹ ਮੌਸਮ ਦੀ ਮਾਰ ਆ, ਬੀ ਐਲ ਵੀ ਨਹੀਂ ਹੈਗੀ, ਇਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਜਦੋਂ ਕਿ ਉਹ ਤੁਹਾਡਾ ਫਾਇਦਾ ਹੀ ਕਰ ਰਹੇ ਹੁੰਦੇ ਨੇ ਇਹ ਕਹਿ ਕੇ। ਭਾਵੇਂ ਕਿ ਇਹ ਆਪਾਂ ਦੇਖੋ ਸਾਡੇ ਵੱਲੋਂ ਕਿਹਾ ਜਾ ਰਿਹਾ, ਆਪਾਂ ਕਿਸੇ ਦੀ ਗੱਲ ਨਹੀਂ ਕਰਦੇ ਕਿ ਇਹ ਝੂਠ ਆ, ਪਰ ਫਿਰ ਵੀ ਤੁਹਾਡਾ ਝੂਠ ਦੇ ਵਿੱਚ ਵੀ ਫਾਇਦਾ ਹੋ ਰਿਹਾ ਹੁੰਦਾ। ਕਿਉਂਕਿ ਜੇਕਰ ਦੇਖ ਤੁਹਾਨੂੰ ਤੁਸੀਂ ਕਿਸੇ ਵੀਰ ਨਾਲ ਜੁੜੇ ਹੋ, ਕਹਿ ਦੇ ਕਿ ਤੁਹਾਡੇ ਯਾਰ ਬੀ ਐਲ ਵੀ ਆ ਗਈ, ਸ਼ਾਇਦ ਤੁਸੀਂ ਪੱਕੇ ਝੋਨੇ ਦੇ ਵਿੱਚ ਵੀ ਸਪਰੇਅ ਕਰਨੀ ਸ਼ੁਰੂ ਕਰ ਦਿਓ, ਪਰ ਇੱਥੇ ਕੋਈ ਲੋੜ ਨਹੀਂ ਸਪਰੇਅ ਕਰਨ ਦੀ।
ਆਪਾਂ ਇਸ ਵੀਡੀਓ ਦੇ ਨਾਲ ਕਿਸੇ ਦੀ ਗੱਲ ਨਹੀਂ ਕੱਟ ਰਹੇ, ਕਿਸੇ ਸੀਨੀਅਰ ਨੂੰ ਕਿੰਤੂ ਪਰੰਤੂ ਨਹੀਂ ਉਹਦੇ 'ਤੇ ਕਰ ਰਹੇ, ਕਿਉਂਕਿ ਬਹੁਤ ਸਾਰੇ ਵੀਰ ਨੇ ਜਿਹੜੇ ਇਸ ਤਰੀਕੇ ਦੀਆਂ ਗੱਲਾਂ ਕਰ ਕਰਕੇ ਪਬਲਿਸਿਟੀ ਜੀ ਜਾਂ ਹੋਰ ਰੌਲਾ ਜਿਹਾ ਪਾ ਕੇ ਕਹਿਣ ਦਾ ਭਾਵ ਇੱਕ ਮਾਹੌਲ ਜਿਹਾ ਕ੍ਰੀਏਟ ਕਰੀ ਰੱਖਦੇ ਆ। ਪਰ ਆਪਾਂ ਇਸ ਚੀਜ਼ ਤੋਂ ਪਰਾਂ ਰਹਿਣਾ ਚਾਹੁੰਦੇ ਹਾਂ, ਕਿਉਂਕਿ ਦੇਖੋ ਕੋਈ ਵੀ ਕੁਛ ਵੀ ਕਹਿ ਰਿਹਾ, ਉਹ ਆਪਣੇ ਹਿਸਾਬ ਦੇ ਨਾਲ ਕਹਿ ਰਿਹਾ, ਉਹਨਾਂ ਦੇ ਤਜਰਬੇ ਹੋ ਸਕਦੇ ਆ। ਜਿਹੜੇ ਤਜਰਬੇ ਅਸੀਂ ਖੇਤੀ ਦੇ ਵਿੱਚ ਦੇਖੇ ਨੇ, ਉਹ ਸਾਡੇ ਤਜਰਬੇ ਨਾਲ ਅਸੀਂ ਗੱਲ ਕਰ ਸਕਦੇ ਹਾਂ। ਆਪਾਂ ਕਿਸੇ ਦੀ ਗੱਲ ਨਹੀਂ ਕੱਟ ਰਹੇ, ਪਰ ਇਹ ਇੱਕ ਸੱਚਾਈ ਹੈ ਕਿ ਬੀ ਐਲ ਬੀ ਦਾ ਅਟੈਕ ਆ ਜਿਹੜਾ ਉਹ ਝੋਨੇ ਦੇ ਵਿੱਚ ਹੋਇਆ, ਪਰ ਹੋਇਆ ਲੇਟ ਆ। ਨੁਕਸਾਨ ਕਿਹੜੇ ਝੋਨੇ 'ਤੇ ਹੋਊ, ਵੱਡੀ ਗੱਲ ਇਹ ਆ। ਇਸ ਝੋਨੇ 'ਤੇ ਬਿਲਕੁਲ ਨੁਕਸਾਨ ਨਹੀਂ ਹੁੰਦਾ। ਜੇਕਰ ਤੁਹਾਡਾ ਝੋਨਾ ਪਚਾਸੀ ਪਰਸੈਂਟ ਤੱਕ ਪੱਕ ਚੁੱਕਿਆ ਜਾਂ ਅੱਸੀ ਪਰਸੈਂਟ ਵੀ ਪੱਕ ਗਿਆ, ਤਾਂ ਤੁਹਾਡੇ ਝੋਨੇ ਦੇ ਉੱਤੇ ਤੁਹਾਡੇ ਜਿਹੜੇ ਬੀ ਐਲ ਬੀ ਦਾ ਅਟੈਕ ਆਉਂਦਾ, ਇਸ ਤਰੀਕੇ ਦੇ ਕਹਿਣ ਦਾ ਭਾਵ ਪੱਤੀ ਲਾਲ ਹੁੰਦੇ ਨੇ, ਤਾਂ ਕੋਈ ਵੀ ਨੁਕਸਾਨ ਤੁਹਾਡੇ ਝੋਨੇ ਦਾ ਝਾੜ ਦੇ ਉੱਤੇ ਨਹੀਂ ਹੋਣਾ। ਹੁਣ ਇਹਨੂੰ ਆਪਾਂ ਮੌਸਮੀ ਅਟੈਕ ਜਾਂ ਮੌਸਮੀ ਸਟ੍ਰੈਸ ਨਹੀਂ ਕਹਿ ਸਕਦੇ। ਜਿਸ ਤਰੀਕੇ ਦਾ ਮੌਸਮ ਹੁਣ ਚੱਲ ਰਿਹਾ, ਆਪਾਂ ਪਿਛਲੇ ਦਿਨਾਂ ਨੂੰ ਛੱਡੀਏ, ਕਿਉਂਕਿ ਉਸ ਤੋਂ ਪਹਿਲਾਂ ਤਾਂ ਠੀਕ ਠਾਕ ਮੌਸਮ ਸੀ, ਫਿਰ ਬੀ ਐਲ ਬੀ ਆਈ, ਪੂਰਾ ਚੱਲਿਆ, ਉਸ ਤੋਂ ਬਾਅਦ ਪਰਸੋਂ ਆਈ ਬੀ ਐਲ ਬੀ ਰੁਕ ਗਈ, ਫਿਰ ਗਰਮੀ ਹੋਈ, ਉਸ ਤੋਂ ਬਾਅਦ ਮੀਂਹ ਕਣੀ ਦਾ ਦੌਰ ਚੱਲਿਆ, ਅਤੇ ਹੁਣ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਤੋਂ ਇਹ ਪ੍ਰੋਸੈਸ ਆ ਜਿਹੜਾ ਸ਼ੁਰੂ ਹੋਇਆ ਪੱਤੇ ਲਾਲ ਹੋਣ ਦਾ, ਉਦੋਂ ਤੋਂ ਹੋਇਆ, ਮੀਂਹ ਦੇ ਵਿੱਚੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਸ਼ੁਰੂ ਹੋ ਕੇ ਜੇਕਰ ਹੁਣ ਮੌਸਮ ਆ ਜਿਹੜਾ ਇਹੋ ਜਿਹਾ ਮੌਸਮ ਜਿਹੋ ਜਿਹਾ ਹੁਣ ਚੱਲ ਰਿਹਾ, ਇਹ ਟੈਂਪਰੇਚਰ 'ਤੇ ਜੇਕਰ ਝੋਨਾ ਪੱਕਦਾ, ਤਾਂ ਇਹਨੂੰ ਆਪਾਂ ਮਾੜਾ ਟੈਂਪਰੇਚਰ ਕਿਵੇਂ ਕਹਿ ਸਕਦੇ ਹਾਂ? ਜੇਕਰ ਇਸ ਟੈਂਪਰੇਚਰ 'ਤੇ ਝੋਨਾ ਸਟਰੈਸ 'ਚ ਜਾਂਦਾ, ਫਿਰ ਤਾਂ ਇਹਦੇ ਝਾੜ ਵੀ ਘਟਾਉਣਾ ਚਾਹੀਦਾ। ਫਿਰ ਜੇਕਰ ਇਸ ਟੈਂਪਰੇਚਰ 'ਚ ਵੀ ਝੋਨਾ ਸਹੀ ਢੰਗ ਨਾਲ ਨਹੀਂ ਪੱਕਦਾ, ਤਾਂ ਇਸ ਤੋਂ ਬਾਅਦ ਇਹਨੂੰ ਟੈਂਪਰੇਚਰ ਕਦੇ ਵੀ ਸਹੀ ਮਿਲ ਸਕਦਾ ਹੀ ਨਹੀਂ ਹੈਗਾ। ਇਹ ਗੱਲ ਨੂੰ ਧਿਆਨ 'ਚ ਰੱਖਿਓ। ਪਰ ਫਿਰ ਵੀ ਦੁਬਾਰਾ ਦੁਬਾਰਾ ਇਹ ਕਿਉਂ ਕਹਿ ਰਿਹਾ ਕਿ ਸਪਰੇਅ ਇਸ ਝੋਨੇ ਦੇ ਉੱਤੇ ਨਹੀਂ ਕਰਨੀ। ਹਾਂ, ਜਿੱਥੇ ਕਿਤੇ ਇਹੋ ਜਿਹਾ ਝੋਨਾ ਜਿਹੜਾ ਹਰਾ ਝੋਨਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਦਿੱਤਾ, ਕਹਿਣ ਦਾ ਭਾਵ ਪੰਜ ਕੁ ਪਰਸੈਂਟ ਝੋਨੇ ਅਜਿਹੇ ਨੇ ਜਾਂ ਤਾਂ ਉਹ ਨਸਾਰਾ ਲੈਣ ਵੱਲ ਜਾ ਰਹੇ ਆ, ਬਹੁਤ ਹੀ ਜ਼ਿਆਦਾ ਲੇਟ ਲੱਗੇ ਹੋਏ, ਜਾਂ ਨਸਾਰਾ ਲੈ ਰਹੇ ਨੇ, ਜਾਂ ਨਸਾਰਾ ਲੈ ਕੇ ਮੁੰਜਰਾਂ ਖੜ੍ਹੀਆਂ ਜਿਹੀਆਂ ਨੇ, ਕੋਈ ਕੋਈ ਮੁੰਜਰ ਝੁਕੀ ਆ, ਕਹਿਣ ਦਾ ਭਾਵ ਹਰਾ ਗਾ ਝੋਨਾ। ਉਸ ਝੋਨੇ ਦੇ ਉੱਤੇ ਵੀ ਇਸ ਤਰੀਕੇ ਦੇ ਲਾਲ ਪੱਤੇ ਹੁੰਦੇ ਨੇ, ਉਸ ਝੋਨੇ ਦੇ ਉੱਤੇ ਵੀ, ਕਿਉਂਕਿ ਇਹਦੀ ਨਿਸ਼ਾਨੀ ਕੀ ਹੈ? ਇੱਕ ਪਾਸਿਓਂ ਲਾਲ ਜਿਹੀ ਲਾਈਨ ਚੱਲ ਜਾਂਦੀ ਹੈ, ਇੱਕ ਕਿਨਾਰੀ ਫਿਰ ਦੂਸਰੀ ਹੁੰਦੀ ਹੈ, ਫਿਰ ਪੱਤਾ ਰੋਲ ਹੋ ਜਾਂਦਾ, ਰੋਲ ਫਿਰ ਪੱਤਾ ਰੋਲ ਹੋ ਜਾਂਦਾ। ਜਦੋਂ ਆਪਾਂ ਨੂੰ ਸਾਰੀਆਂ ਨਿਸ਼ਾਨੀਆਂ ਮਿਲ ਰਹੀਆਂ ਨੇ, ਫਿਰ ਇਸ ਤੋਂ ਬਾਅਦ ਤਾਂ ਦੇਖੋ ਕੋਈ ਵੀ ਬਿਮਾਰੀ ਦਾ ਇਲਾਜ ਹੈ ਜਿਹੜਾ ਉਹ ਆਪਾਂ ਨਿਸ਼ਾਨੀਆਂ, ਆਪਾਂ ਸਿੰਪਟਮਸ ਦੇਖ ਕੇ ਕਰਦੇ ਹੁੰਦੇ ਹਾਂ ਨਾ, ਉਸ ਤੋਂ ਉੱਤੇ ਤਾਂ ਕੁਛ ਵੀ ਨਹੀਂ ਹੁੰਦਾ। ਕਿਉਂਕਿ ਦੇਖੋ ਨਾ ਤਾਂ ਤੁਸੀਂ ਖੇਤ 'ਚ ਆਏ ਹੋ, ਨਾ ਮੈਂ ਤੁਹਾਡੇ ਖੇਤ ਗਿਆ, ਪਰ ਕਿਤੇ ਵੀ ਜਾਂ ਕੋਈ ਵੀ ਇਨਸਾਨ ਹੈਗਾ, ਕਿਤੇ ਵੀ ਆਪਾਂ ਨਿਸ਼ਾਨੀਆਂ ਦੇਖ ਕੇ ਇਲਾਜ ਕਰਨਾ ਹੁੰਦਾ, ਕਿਸੇ ਨੇ ਵੀ ਕਰਨਾ ਹੁੰਦਾ ਗਾ। ਤੁਸੀਂ ਵੀ ਆਪਣੇ ਖੇਤ ਦੇ ਵਿੱਚ ਇਸ ਤਰੀਕੇ ਦਾ ਪ੍ਰੈਕਟੀਕਲ ਅਪਣਾਉਂਦੇ ਹੋਣੇ। ਪਰ ਜਿਹੜਾ ਝੋਨਾ ਇਸ ਸਟੇਜ 'ਤੇ ਆ, ਉਸ ਦੇ ਪੱਤੇ ਇਸ ਤਰੀਕੇ ਦੇ ਹੁੰਦੇ ਨੇਗੇ। ਦੇਖੋ ਕਿਸਾਨ ਭਰਾਵੋ, ਫਿਰ ਤੁਹਾਡਾ ਬਣਦਾ ਕਿ ਤੁਸੀਂ ਸਪਰੇਅ ਕਰੋ ਬੀ ਐਲ ਬੀ ਦੀ ਰੋਕਥਾਮ ਵਾਸਤੇ। ਆਪਦਾ ਕੋਈ ਵੀ ਕੋਸ਼ਿਸ਼ ਆ ਜਿਹੜੀ ਕਰੋ, ਤੁਸੀਂ ਚੈਨਲ 'ਤੇ ਜਾ ਕੇ ਸਰਚ ਕਰ ਸਕਦੇ ਹੋ, ਬਹੁਤ ਸਾਰੇ ਵੀਰਾਂ ਦੇ ਚੈਨਲ 'ਤੇ ਇਹਦਾ ਇਲਾਜ ਦੱਸਿਆ ਪਿਆ, ਤੁਸੀਂ ਉੱਥੇ ਸਰਚ ਕਰ ਸਕਦੇ ਹੋ। ਕਹਿਣ ਦਾ ਭਾਵ ਤੁਹਾਨੂੰ ਜਿੱਥੇ ਜਿਹੜੀ ਦਵਾਈ 'ਤੇ ਵਿਸ਼ਵਾਸ ਆਉਂਦਾ, ਤੁਸੀਂ ਉਸ ਦਾ ਛਿੜਕਾਅ ਕਰ ਸਕਦੇ ਹੋ ਅਤੇ ਕੁਛ ਹੱਦ ਤੱਕ ਬੈਨੀਫਿਟ ਮਿਲ ਜੂ। ਕਿਉਂਕਿ ਜੇਕਰ ਦੇਖੋ ਇਸ ਤਰ੍ਹਾਂ ਪੱਤੇ ਲਾਲ ਹੋ ਗਏ, ਦਾਣੇ ਚੰਗੀ ਤਰ੍ਹਾਂ ਪੱਕੇ ਨਹੀਂ, ਪੱਤੇ ਤੁਹਾਡੇ ਸੁੱਕ ਗਏ ਤਾਂ ਜਿਹੜੇ ਦਾਣਿਆਂ ਦੇ ਵਿੱਚ ਵਿਕਲਾਂਗਤਾ, ਜਿਹੜੀ ਦਾਣਿਆਂ ਦੇ ਵਿੱਚ ਕੁਪੋਸ਼ਣ ਹੈਗਾ, ਕਹਿਣ ਦਾ ਭਾਵ ਉਹ ਚੰਗੀ ਤਰ੍ਹਾਂ ਨਹੀਂ ਪੱਕਣਗੇ, ਉਹ ਚੰਗਾ weight ਨਹੀਂ ਲੈ ਕੇ ਜਾਣਗੇ, ਉਹ ਤੁਹਾਨੂੰ ਅਗਲੇ ਦਿਨਾਂ ਦੇ ਵਿੱਚ ਚੰਗਾ ਝਾੜ ਨਹੀਂ ਦੇ ਸਕਦੇ। ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਬਣਦਾ। ਠੀਕ ਆ, ਆਪਾਂ ਇਸ ਚੀਜ਼ ਤੋਂ ਸੁਰਖਰੂ ਨਹੀਂ ਹੋਣਾ ਚਾਹੁੰਦੇ, ਸੱਚਾਈ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਸੀ ਕਿ ਭਈ ਇਹ ਮੌਸਮ, ਕਿਉਂਕਿ ਬੜਾ ਸੌਖਾ ਕਹਿ ਕੇ ਟੱਪ ਜਾਣਾ ਕਿ ਯਾਰ ਮੌਸਮ ਇਸ ਤਰ੍ਹਾਂ ਹੀ ਆ, ਇਸ ਵਾਰ ਝੋਨੇ ਇਸ ਤਰ੍ਹਾਂ ਹੀ ਪੱਕਣਗੇ, ਪਰ ਜਿਹੜੀ ਸੱਚਾਈ ਹੈ ਨਾ ਉਹ ਤਾਂ ਆਪਣੇ ਸਾਹਮਣੇ ਆਪਾਂ ਨੂੰ ਦਿਖਾਈ ਦੇ ਰਹੀ ਹੈ। ਪਰ ਇੱਕ ਗੱਲ ਦਾ ਇਹ ਵੀ ਧਿਆਨ ਰੱਖੋ, ਜੇਕਰ ਅੱਸੀ ਪਰਸੈਂਟ ਤੱਕ ਤੁਹਾਡਾ ਝੋਨਾ ਪੱਕ ਚੁੱਕਿਆ, ਅੱਸੀ ਪਰਸੈਂਟ ਦਾਣੇ ਪੱਕ ਚੁੱਕੇ ਨੇ, ਤੁਸੀਂ ਸੌ ਦਾਣਾ ਤੋੜ ਕੇ ਗਿਣ ਲਓ, ਜੇਕਰ ਉਹ 'ਚੋਂ ਅੱਸੀ ਦਾਣੇ ਪੱਕ ਗਏ, ਮੁੰਜਰ ਦੇ ਵਿੱਚ ਦੋ ਸੌ ਦਾਣਾ ਤੁਹਾਡੀ ਮੁੰਜਰ ਦੇ ਵਿੱਚ, ਉਹਦੇ ਵਿੱਚੋਂ ਤੁਹਾਨੂੰ ਡੇਢ ਸੌ ਦਾਣਾ ਪੱਕਿਆ ਮਿਲਦਾ ਚੰਗੀ ਤਰ੍ਹਾਂ, ਤਾਂ ਫਿਰ ਤੁਸੀਂ ਸਪਰੇਅ ਕਰਨ ਬਾਰੇ ਸੋਚਿਓ ਵੀ ਨਾ। ਅਤੇ ਜੇਕਰ ਤੁਹਾਡਾ ਝੋਨਾ ਲਾਸਟ ਸਟੇਜ ਆ ਜਿਹੜੀ ਉਹਦੀ, ਅਤੇ ਜੇਕਰ ਤੁਹਾਡਾ ਝੋਨਾ ਇਹੋ ਜਿਹੀ ਸਟੇਜ 'ਤੇ ਆ, ਹਰੀ ਸਟੇਜ 'ਤੇ ਆ, ਫਿਰ ਆਪਣਾ ਹੱਲ ਕਰਨ ਦੀ ਕੋਸ਼ਿਸ਼ ਕਰ ਲਓ। ਸੋ ਕਿਸਾਨ ਭਰਾਵੋ, ਮੇਰਾ ਖਿਆਲ ਆ ਤੁਸੀਂ ਸਮਝ ਗਏ ਹੋਣੇ, ਪਰ ਦੁਬਾਰਾ ਫੇਰ ਮਾਫੀ ਮੰਗਦੇ ਹਾਂ, ਆਪਾਂ ਕਿਸੇ ਵੀ ਭਰਾ ਦੀ ਵੀਡੀਓ ਕੱਟਣ ਦੀ ਕੋਸ਼ਿਸ਼ ਨਹੀਂ ਕੀਤੀ। ਜੇਕਰ ਫੇਰ ਵੀ ਲੱਗਦਾ ਤਾਂ ਆਪਾਂ ਐਸੇ ਵੀਡੀਓ ਦੇ ਵਿੱਚ ਹੀ ਮਾਫੀ ਚਾਹੁੰਦੇ ਹਾਂ, ਜੇਕਰ ਤੁਹਾਡੀ ਵੀਡੀਓ ਨੂੰ ਕਿਸੇ ਵੀ ਪ੍ਰਕਾਰ ਦੀ ਕਟਿੰਗ ਹੋ ਰਹੀ ਆ, ਕੋਈ ਵੀ ਭਰਾ ਇਸ ਤਰ੍ਹਾਂ ਜੇਕਰ ਸੋਚਦਾ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।